ਕੀ ਰਹੇਗੇ ਗਾਂਧੀ ਜੀ ਆਈਪੀਐਸ ਮਾਨਯੋਗ ਐਸਐਸਪੀ ਮੋਗਾ ਸਾਹਿਬ ਦੇ ਜੋ ਮਾੜੇ ਅਨਸ਼ਰਾਂ ਦੇ ਖਿਲਾਫ ਮੁਹਿੰਮ ਵਿੱਢੀ ਹੋਈ ਹੈ ਉਸ ਦੇ ਤਹਿਤ ਬਗਾਪਰਣਾ ਪੁਲਿਸ ਨੂੰ ਇੱਕ ਬਹੁਤ ਵੱਡੀ ਕਾਮਯਾਬੀ ਹਾਸਲ ਹੋਈ ਹੈ ਕੱਲ ਜੋ ਪਿਛਲੇ ਦਿਨੀ ਵਾਰਦਾਤ ਹੋਈ ਸੀ ਉਹਨਾਂ ਚ ਹੀ ਨਾਲ ਹੀ ਬਿਲਦੀ ਜੁਲਦੀ ਇੱਕ ਵਾਰਦਾਤ ਹੋਰ ਹੋਣ ਲੱਗੀ ਸੀ ਇਹ ਬੰਦੇ ਜਿਆਦਾ ਚਾਰੇ ਬੰਦੇ ਜਿਹੜੇ ਆਏ ਸੀਗੇ ਫਰੀਦਕੋਟ ਤੋਂ ਆਏ ਸੀਗੇ ਇਹਨਾਂ ਦਾ ਟਾਰਗੇਟ ਸੀਗਾ ਜਿਹੜਾ ਠੇਕਾ ਮੋਗਾ ਰੋਡ ਤੇ ਹੈਗਾ ਉਤੇ ਇਹ ਮਦੌਦੇ ਤੇ ਭੀੜ ਵਾਲੀ ਜਗ੍ਹਾ 'ਚ دہشت ਫੈਲਾਉਣਾ ਚਾਹੁੰਦੇ ਸੀ ਤਾਂ ਕਿ ਜਿੰਨਾਂ ਤੋਂ ਇਹਨਾਂ ਨੇ ਪੈਸੇ ਮੰਗੇ ਹੋਏ ਨੇ ਬਾਹਰ ਜਿਹੜੇ ਬੈਠੇ ਨੇ ਇਹਨਾਂ ਦੇ ਹੈਂਡਲਰ ਤਾਂ ਉਹਨਾਂ ਨੂੰ ਫਿਰੌਤੀਆਂ ਲੋਕ ਦੇ ਸਕਣ ਪਰ ਚੰਗੀ ਕਿਸਮਤ ਸੀ ਕਿ ਕਿਸੇ ਇੱਕ ਜਾਗਰੂਕ ਸ਼ਹਿਰੀ ਨੇ ਮੁਖਬਰ ਨੇ ਜਿਹਨੂੰ ਕਹਿ ਸਕਦੇ ਆ ਉਹਨੇ ਜਾਣਕਾਰੀ ਦਿੱਤੀ ਟਾਈਮ ਸਰ ਉਹਨੂੰ ਸਿਰਫ ਇੱਕ ਮੋਟਰਸਾਈਕਲ ਦੀਆਂ ਬਿੱਗੀਆਂ ਕੀਤੀਆਂ ਹੋਈਆਂ ਜਿਹੜੀਆਂ ਨੰਬਰ ਪਲੇਟਾਂ ਸੀ ਉਹ ਤੋਂ ਸ਼ੱਕ ਪੈ ਗਿਆ ਤੇ ਮੈਂ ਇਹ ਇਥੇ ਇਹ ਵੀ ਕਹਿਣਾ ਚਾਹਾਂਗਾ ਥੋੜੇ ਦਾ ਹੀ ਸਾਰੇ ਚੈਨਲਾਂ ਨਹੀਂ ਕਿ ਜਿੰਨੇ ਵੀ ਕਿਸੇ ਦੀ ਵੀ ਨੋਟਿਸ 'ਚ ਕੋਈ ਬਿਨਾ ਨੰਬਰ ਜਾਂ ਨੰਬਰ ਪਲੇਟ ਤੇ ਮਿੱਟੀ ਲੱਗੀ ਹੋਈ ਜਾਂ ਨੰਬਰ ਪਲੇਟ ਮੀੜੀਆਂ ਮੁੜੀਆਂ ਹੋਈਆਂ ਹੋਣ ਉਹ ਜ਼ਰੂਰ ਪੁਲਿਸ ਦੇ ਧਿਆਨ ਚ ਲਿਆਇਆ ਕਰੋ ਕਿਉਂਕਿ ਇਹ ਜੇ ਮਾੜੇ ਬੰਦੇ ਹੁੰਦੇ ਨੇ ਇਹ ਸੋਚ ਕੇ ਆਏ ਹੁੰਦੇ ਨੇ ਕੁਛ ਨਾ ਕੁਛ ਮਾੜਾ ਕਰਨਾ ਜਿਹੜਾ ਨੰਬਰ ਲੁਕੋਲੇ ਹੁੰਦੇ ਉਸੇ ਤਰ੍ਹਾਂ ਚੱਲਦੇ ਹੋਏ ਐਸ ਐਚਓ ਜਤਿੰਦਰ ਸਿੰਘ ਇਹਨਾਂ ਦੇ ਨਾਲ ਐਸ ਐਸ ਜਤਾਰ ਸਿੰਘ ਨੇ ਮੌਕੇ ਤੇ ਹੀ ਰੇਡ ਕੀਤਾ ਤਾਂ ਉਹਨਾਂ ਨੇ ਮੋਟਰਸਾਈਕਲ ਭਜਾ ਲੇ ਉਹਨਾਂ ਦੀਆਂ ਪੈਟਰੋਲ ਵਾਲੀਆਂ ਤਿੰਨ ਬੋਤਲਾਂ ਉਹਨਾਂ ਤੋਂ ਮਿਲੀਆਂ ਨੇ ਇੱਕ ਮਾਚਸ ਮਿਲੀ ਹੈ ਇੱਕ ਲਾਈਟਰ ਮਿਲੇ ਹੈ ਦੋ ਮੋਟਰਸਾਈਕਲ ਬਰਾਮਦ ਹੋਏ ਨੇ ਬਾਕੀ ਇਹਨਾਂ ਦੇ ਮੋਬਾਈਲ ਵੀ ਕਬਜ਼ੇ 'ਚ ਲਏ ਗਏ ਨੇ ਤੇ ਕਾਬੂ ਕਰ ਲਏ ਗਏ ਉਸ ਤੋਂ ਬਾਅਦ ਇਹਨਾਂ ਦੇ ਖਿਲਾਫ ਮੁਕਦਮਾ ਨੰਬਰ 249 ਦਰਜ ਰਜਿਸਟਰ ਕਰਕੇ ਇਹਨਾਂ ਦੀ ਅਰੈਸਟ પાਕੇ ਅੱਜ ਇਹਨਾਂ ਨੂੰ ਅਦਾਲਤ 'ਚ ਪੇਸ਼ ਕੀਤਾ ਗਿਆ ਸੀਗਾ ਜੋ ਪੇਸ਼ ਕਰਨ ਤੇ ਇਹਨਾਂ ਦੇ ਖਿਲਾਫ 3 ਦਿਨ ਦਾ ਰਿਮਾਂਡ ਸਾਨੂੰ ਮਿਲਿਆ ਹੈਗਾ ਉਹਦੇ ਦੌਰਾਨ ਹੋਰ ਪੁੱਛਗਿੱਛ ਕਰਕੇ ਇਹਨਾਂ ਦੇ ਬਾਹਰਲੇ ਹੈਂਡਲਰ ਤੇ ਲੋਕਲ ਜਿਹੜੇ ਬੰਦੇ ਇਹਨਾਂ ਦੇ ਹੈਲਪ ਕਰ ਰਹੇ ਸੀਗੇ ਉਹਨਾਂ ਸਾਰਿਆਂ ਬਾਰੇ ਜਾਣਕਾਰੀ ਲੈ ਕੇ ਤੇ ਉਹਨਾਂ ਦੇ ਖਿਲਾਫ ਵੀ ਕਾਨੂੰਨੀ ਕਾਰਵਾਈ ਕੋਣ ਹੈ ਨਹੀਂ ਪਛਾਣ ਸ਼ਰਮ ਦੇ ਪਿੱਛੇ ਕੋਣ ਇਹਨਾਂ ਦੇ ਕੰਮ ਕਰਦੇ ਪਿੱਛੇ ਹਜੇ ਤੁਹਾਨੂੰ ਨਾਂ ਨਹੀਂ ਦੱਸ ਸਕਦੇ ਅਸੀਂ ਜਿਹੜੇ ਲੋਕਲ ਸੀ ਕਿਉਂਕਿ ਉਹ ਭੱਜ ਜਾਣਗੇ ਫਿਰ ਮਤਲਬ ਪਤਾ ਤਾਂ ਲੱਗ ਗਿਆ ਹੈਗਾ ਅਸੀਂ ਉਹ ਕਰ ਰਹੇ ਹਾਂ ਕਾਰਵਾਈ ਉਹਤੇ ਉਹਨੂੰ ਵੀ ਫੜ ਕੇ ਤੁਹਾਡੇ ਸਾਹਮਣੇ ਲਿਆ ਕੇ ਕਰਾਂਗੇ ਬਾਕੀ ਫੋਰਨ ਚ ਜਿਹੜਾ ਉਹ ਪਹਿਲਾਂ ਵਾਲੇ ਬੰਦੇ ਹੈਗੇ ਨੇ ਜਿਹੜਾ ਸਣੀ ਹੈਗਾ ਇੱਕ ਧਰਮ ਧਰਮਾ ਹੈਗਾ ਉਹ ਮਲੇਸ਼ੀਆ ਚ ਹੈਗਾ ਸਨੀ ਜਿਹੜਾ ਹੈਗਾ ਯੂਐਸਏ ਚ ਸਰ ਜੋ ਮਾਰੀ ਮਸਤਵ ਵਿਖੇ ਪੈਟਰੋਲ ਬੰਬ ਸੁੱਟਿਆ ਗਿਆ ਸੀ ਕੀ ਇਹ ਰਿਲੇਟਡ ਉਸੇ ਦੇ ਨਾਲ ਹੀ ਇਹ ਬੰਦੇ ਨਵੇਂ ਨਹੀਂ ਜੀ ਹੈ ਤਾਂ ਮਤਲਬ ਉਸੇ ਸੀਕੁਐਂਸ ਦਾ ਹੀ ਪਾਰਟ ਕਹਿ ਸਕਦੇ ਆ ਪਰ ਇਹ ਬੰਦੇ ਨਵੇਂ ਹੈਗੇ ਨੇ ਤੇ ਇਹ ਕਿਸਮਤ ਚੰਗੀ ਸੀਗੀ ਕਿ ਕੋਈ ਹਾਦਸਾ ਹੋਣ ਤੋਂ ਟਲ ਗਿਆ ਤੇ ਇੱਕ ਬਹੁਤ ਵੱਡੀ ਵਾਰਦਾਤ ਤੋਂ ਆਪਾਂ ਬਚਾ ਕਰ ਲਿਆ ਪੁਲਿਸ ਨੇ ਇਹਨਾਂ ਦੇ ਪ੍ਰਲੰਭ ਕਰਦੇ ਨੇ ਜੀ ਇਹਨਾਂ ਦੇ ਮੁਕੱਦਮੇ ਦਰਜ ਨੇ ਜੀ ਤੁਹਾਨੂੰ ਪ੍ਰੈਸ ਨੋਟ ਦੇ ਦਿੱਤਾ ਹੈਗਾ ਰੋਹਿਤ ਕੁਮਾਰ ਤੇ ਦੋ ਪਰਚੇ ਦਰਜ ਨੇ ਖੁਸ਼ਪ੍ਰੀਤ ਤੇ ਅ ਦੋ ਪਰਚੇ ਨੇ ਤੇ ਸਾਵਨ ਤੇ ਵੀ ਇੱਕ ਪਰਚਾ ਹੈਗਾ ਜੀ ਸਾਰੇ ਸਾਰੇ ਦੇ ਸਾਰੇ ਫਰੀਦਕੋਟ ਤੋਂ ਹੀ ਸਾਰੇ ਫਰੀਦਕੋਟ ਤੋਂ ਨੇ ਬਾਕੀ ਤਾਂ ਉਥੋਂ ਦਸ਼ਪੇਸ਼ ਕੋਲੋਨੀ ਫਰੀਦਕੋਟ ਦੇ ਹੈਗੇ ਨੇ ਇੱਕ ਰਾਜੋਵਾਲ ਹੈਗੇ ਆਪਣਾ ਗੋਲੇ ਵਾਲ ਚੌਕੀ ਦੇ ਚ ਪੈਂਦਾ ਪਿੰਡ ਸਦਰ ਫਰੀਦਕੋਟ ਦੇ ਜਿਵੇਂ ਠੇਕਿਆਂ ਦੀ ਗੱਲ ਕੀਤੀ ਠੇਕਿਆਂ ਦੇ ਇਹਨਾਂ ਨੂੰ ਸੁਪਣਾ ਸੀਗਾ ਜਾਂ ਸਾਜੀ ਸੀ ਉਹਨਾਂ ਦੀ ਕੋਈ ਐਕਸੋਰਸ਼ਨ ਵਾਸਤੇ ਕੋਈ ਹੋਰ ਕੋਲਸ ਕਰੀ ਜਾਂ ਸੀ ਇਹਨਾਂ ਨੂੰ ਇਹੇ ਜੀਆਂ ਕੋਲਸ ਮਤਲਬ ਪਹਿਲਾਂ ਹੋਈਆਂ ਸੀਗੀਆਂ ਪਰ ਹੁਣ ਕੋਈ ਕਾਲ ਨਹੀਂ ਆਈ ਸੀ ਇਹਨਾਂ ਨੂੰ ਪਿਛਲੇ ਮਤਲਬ ਕਹੋ ਦੋ ਟਾਈ ਮਹੀਨੇ ਦੀ ਕੋਈ ਕਾਲ ਅਜੇ ਜੀ ਅਸੀਂ ਟ੍ਰੈਕਿੰਗ ਕੀਤੀ ਸੀ ਪਰ ਪਹਿਲਾਂ ਕੋਲਾ ਆਈਆਂ ਸੀ ਉਸੇ ਉਸੇ ਚ ਹੀ ਇਹ ਮਤਲਬ ਧਰਾਤਮਕਾ ਕੇ ਪੈਸੇ ਲੈਣਾ ਚਾਹੀਦੇ ਸੀ ਸਰ ਕਿਸ ਧਾਰਾ ਦੇ ਅਧੀਨ ਇਹਨਾਂ ਦੇ ਪਰਚਾ ਦਰ ਦਿੱਤੇ ਇਹਨਾਂ ਤੇ ਜੀ 109 ਜਿਹੜੀ ਕਿ ਪੁਰਾਣੇ 307 ਦੇ ਬਰਾਬਰ ਹੈ 308 55 ਜਿਹੜੀ ਕਿ 115 IPC ਦੀ ਧਾਰਾ ਦੇ ਬਰਾਬਰ ਹੈ 61 34 ਦੀ ਜਿਹੜੀ ਹੈਗੀ ਹੈ ਤੇ 120B ਹੈ ਤੇ 35 ਇਹ ਇਹਦੇ ਤਹਿਤ ਕੀ ਕਾਰਵਾਈ ਪੁਲਿਸ ਵੱਲੋਂ ਅਗਲੀ ਕੀਤੀ ਜਾ ਰਹੀ ਹੈ ਅਗਲੀ ਇਹਨਾਂ ਦਾ ਰਿਮਾਂਡ ਤੇ ਲੈ ਕੇ ਪੁੱਛ ਕੇ ਛੋਰ ਕਰਾਂਗੇ ਇਹਨਾਂ ਦੇ ਸਾਥੀ ਜਿਹੜੇ ਉਹ ਲੱਭਾਂਗੇ ਜਿਹੜੇ ਲੁਕ ਲਏ ਇੱਥੇ ਹੈਗੇ ਨੇ ਬਾਕੀ ਜਿਹੜੇ ਬਾਹਰ ਹੈਗੇ ਨੇ ਉਹਨਾਂ ਦੇ ਖਿਲਾਫ RC ਐ ਐਲਓਸੀ ਅਸੀਂ ਜੋ ਵੀ ਕਾਨੂੰਨ ਮਤਲਬ ਵਰਦਾ ਉਹ ਕਾਰਵਾਈ ਕਰਾਂਗੇ